ਕਿਉਂਕਿ ਜੋ ਉਸਨੇ ਸੰਸਾਰ ਤੋਂ ਸਿੱਖਿਆ ਹੁੰਦਾ ਹੈ ਉਹੀ ਉਹਦਾ ਮਨ ਹੁੰਦਾ ਹੈ, ਉਹਨੂੰ ਉਹਨੇ ਸੱਚ ਮੰਨਿਆ ਹੁੰਦਾ ਹੈ। ਇਸ ਕਰਕੇ ਜਿਹੜਾ ਮਨ ਹੈਗਾ ਮਾਇਆ ਦੀਆਂ ਇੱਛਾਵਾਂ ਪਿੱਛੇ ਹੀ ਭੱਜਦਾ ਹੈ। ਸੱਚ ਤਾਂ ਉਹਨਾਂ ਨੂੰ ਬਿੱਛੂ ਵਾਂਗ ਡਸਣ ਵਾਲਾ ਭਾਸਦਾ ਹੈ ਜਦੋਂ ਕੋਈ ਉਹਨਾਂ ਨੂੰ ਸੱਚ ਦੀ ਜਾਣਕਾਰੀ ਦਿੰਦਾ ਹੈ, ਪਰ ਪਰਮੇਸ਼ਰ ਦੀ ਕਿਰਪਾ ਨਾਲ ਮਨ ਦਾ ਸੁਭਾਅ ਬਦਲ ਜਾਂਦਾ ਹੈ, ਠੱਗੀ ਠੋਰੀ ਛੱਡ ਦਿੰਦਾ ਹੈ। ਫਿਰ ਉਸ ਨੂੰ ਗੁਰ ਉਪਦੇਸ਼ ਵਿੱਚ ਭਿੱਜ ਜਾਣ ਦਾ ਸੁਭਾਅ ਪ੍ਰਾਪਤ ਹੁੰਦਾ ਹੈ। ਸੱਚ ਦਾ ਰੰਗ ਕਦੇ ਫਿੱਕਾ ਨਾ ਪੈਣ ਵਾਲਾ ਹੈ, ਉਸ ਨੂੰ ਚੜ੍ਹ ਜਾਂਦਾ ਹੈ। ਸ਼ਬਦ ਗੁਰੂ ਦੀ ਵਿਚਾਰ ਵਿੱਚੋਂ ਪ੍ਰਾਪਤ ਹੋਣ ਵਾਲਾ ਨਾਮ ਰਸ ਤ੍ਰਿਸ਼ਨਾ ਦੀ ਅੱਗ ਨੂੰ ਨਸ਼ਟ ਕਰ ਦਿੰਦਾ ਹੈ। ਗੁਰਮੁਖ ਅਪਿਓ ਪੀਓ ਭਾਵ ਅਜਿਹਾ ਅੰਮ੍ਰਿਤ ਰਸ ਪੀਂਦਾ ਰਹਿੰਦਾ ਹੈ ਜਿਸ ਨੂੰ ਬਾਹਰਲੇ ਸਰੀਰ ਦੇ ਮੂੰਹ ਦੁਆਰਾ ਨਹੀਂ ਪੀਤਾ ਜਾ ਸਕਦਾ, ਭਾਵ ਜਿਸ ਦੇ ਪੀਣ ਲਈ ਬਾਹਰਲੇ ਸਰੀਰ ਦੀ ਮੂੰਹ ਦੀ ਕੋਈ ਲੋੜ ਨਹੀਂ ਹੁੰਦੀ। ਇਹ ਗੱਲ ਸਤਿਗੁਰੂ ਜੀ ਨੇ ਜਾਣ ਬੁੱਝ ਕੇ ਆਖੀ, ਕਿਉਂਕਿ ਨਕਲੀ ਸੰਤ ਮੂੰਹ ਨਾਲ ਨਾਮ ਜਪਣ ਦਾ ਭੁਲੇਖਾ ਉਸ ਵੇਲੇ ਵੀ ਪਾ ਰਹੇ ਸਨ ਤੇ ਹੁਣ ਵੀ ਪਾ ਰਹੇ ਹਨ। ਅਪਿਓ ਪੀਓ ਕਹਿਣ ਦੇ ਬਾਵਜੂਦ ਵੀ ਇਹਨਾਂ ਨੂੰ ਸਮਝ ਨਹੀਂ ਆਈ। ਜੇ Gurbani ਨੂੰ ਇਮਾਨਦਾਰੀ ਨਾਲ ਸਮਝ ਕੇ ਮੰਨ ਲਿਆ ਜਾਵੇ, ਸਿੱਖੀ ਦੇ ਫੈਲਣ ਵਿੱਚ ਖੜੋਤ ਤਾਂ ਕੇਵਲ ਇਸ ਲਈ ਹੈ ਕਿ ਅੱਜ ਤੱਕ ਸਿੱਖਾਂ ਨੂੰ ਗੁਰਮਤਿ ਦੀ ਸਹੀ ਸਮਝ ਨਹੀਂ ਆਈ। ਜੇ ਆਪਾਂ ਪਿੱਛੇ ਧਿਆਨ ਮਾਰ ਕੇ ਦੇਖੀਏ ਤਾਂ ਪਿਛਲੇ ਕੋਈ ਤਿੰਨ ਸੌ ਸਾਲਾਂ ਤੋਂ ਸਿੱਖੀ ਗੁਰਮਤਿ ਦਾ ਪ੍ਰਚਾਰ ਸਨਾਤਨੀ ਮਤ ਦੇ ਪ੍ਰੇਮੀ ਸਿੱਖਾਂ ਨੇ ਹੀ ਦਿਸ਼ਾਹੀਨ ਕਰ ਰੱਖਿਆ ਹੈ। ਜਿਹੜਾ ਵੀ ਪ੍ਰਚਾਰ ਤੁਸੀਂ ਅੱਜ ਕੱਲ੍ਹ ਸੁਣ ਰਹੇ ਹੋ ਜਾਂ ਪਿੱਛੇ ਜਿਹੜੇ ਵੱਡੇ ਵਡੇਰੇ ਕਰਦੇ ਗਏ ਹਨ, ਉਹ ਗੁਰਮਤਿ ਦਾ ਪ੍ਰਚਾਰ ਨਾ ਹੋ ਕੇ ਜੋਗ ਮਤ ਦਾ ਉਹਨਾਂ 'ਤੇ ਬਹੁਤ ਜ਼ਿਆਦਾ ਅਸਰ ਨਜ਼ਰ ਆਉਂਦਾ ਹੈ, ਅਤੇ ਜਿਨ੍ਹਾਂ ਨੇ ਉਹ ਪ੍ਰਚਾਰ ਸੁਣਿਆ ਹੈ ਉਹਦਾ ਅਸਰ ਵੀ ਉਹਨਾਂ 'ਤੇ ਦਿਖਦਾ ਹੈ। ਇਸ ਕਰਕੇ ਗੁਰਮਤਿ ਵਾਲੀ ਵਿਚਾਰਧਾਰਾ ਕਿਸੇ ਵਿੱਚੋਂ ਨਜ਼ਰ ਨਹੀਂ ਆਉਂਦੀ। ਜੇ ਕਿਸੇ ਵਿੱਚੋਂ ਨਜ਼ਰ ਆਉਂਦੀ ਸੀ ਜਾਂ ਆਉਂਦੀ ਹੈ, ਉਹ ਬਾਬਾ ਧਰਮ ਸਿੰਘ ਜੀ ਹਨ। ਉਹਨਾਂ ਨੇ ਜੋ ਸਿੱਖੀ ਦਾ ਪ੍ਰਚਾਰ ਕੀਤਾ ਹੈ ਉਹ ਆਪਣੇ ਕੋਲ ਹੁਣ ਵੀ ਮੌਜੂਦ ਹੈ। ਜੇ ਉਸ ਨੂੰ ਵਿਚਾਰੀਏ ਤਾਂ ਉਸ ਵਿੱਚੋਂ ਗੁਰਮਤਿ ਦੀ ਸਮਝ ਲੱਗਦੀ ਹੈ। ਬਾਕੀ ਜਿਹੜੇ ਹੋਰ ਮਹਾਂਪੁਰਖਾਂ ਦੀਆਂ ਜਿਹੜੇ ਗੱਲਾਂ ਕਰਦੇ ਹਨ, ਅਖੌਤੀ ਸੰਤਾਂ ਦੀਆਂ ਗੱਲਾਂ ਕਰਦੇ ਹਨ, ਉਦਾਸੀ ਮਤ ਦੀ ਗੱਲ ਕਰਦੇ ਹਨ, ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਗਿਆਨ ਹੈ ਉਹ Gurbani ਨੂੰ ਛੱਡ ਕੇ ਮਨਮਤ ਹੀ ਹੈ। ਕਿਉਂਕਿ ਜੋ Gurbani ਤਾਂ ਉਹਨਾਂ ਨੇ ਮੰਨੀ ਨਹੀਂ ਹੈ, ਜੇ ਉਹਨਾਂ ਦੇ ਪਹਿਲਿਆਂ ਨੇ ਨਹੀਂ ਮੰਨੀ ਤਾਂ ਉਹਨਾਂ ਦੇ ਜਿਹੜੇ ਆਉਣ ਵਾਲੇ ਅਗਾਂਹ ਅੱਗੇ ਪੈਰੋਕਾਰ ਉਹ ਕਿਸ ਤਰ੍ਹਾਂ ਮੰਨ ਸਕਦੇ ਹਨ। ਇਸੇ ਕਰਕੇ ਹੈ ਕਿ ਜਿਹੜਾ ਗੁਰਮਤਿ ਨੂੰ ਫੈਲਾਉਣ ਵਾਲਿਆਂ ਦਾ ਸਾਥ ਨਹੀਂ ਲੋਕ ਦਿੰਦੇ, ਝੂਠ ਜਿਹੜਾ ਬੋਲਦੇ ਹਨ, ਝੂਠੇ ਦਾਅਵੇ ਖੜ੍ਹਦੇ ਹਨ, ਉਹਨਾਂ ਦੇ ਪਿੱਛੇ ਛੇਤੀ ਲੱਗ ਜਾਂਦੇ। ਪਰ।